ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਇੱਕ ਮੇਰੇ ਹੱਥ 'ਚ ਜੋ ਕਿਤਾਬਚਾ, ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਵੱਲੋਂ ਜਾਰੀ ਕੀਤਾ ਗਿਆ। ਤੇ ਇਹ ਮੈਨੂੰ ਮੇਰੇ ਮਿੱਤਰ ਨੇ ਸਾਡੇ ਪਿੰਡ ਤੋਂ ਸਰਦਾਰ ਬਲਬੀਰ Singh g ਸਮਰਾ, ਜਿਹੜੇ ਕਿ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪਿੰਡ ਦੇ ਪ੍ਰਧਾਨ ਨੇ, ਇਹ ਉਹਨਾਂ ਨੇ ਮੈਨੂੰ ਪੜ੍ਹਨ ਲਈ ਦਿੱਤਾ। ਜਦੋਂ ਮੈਂ ਇਹਨੂੰ ਪੜ੍ਹਿਆ ਤਾਂ ਇਹਦੇ ਵਿੱਚ ਇੱਕ 18 ਨੰਬਰ ਪੇਜ ਤੇ ਯੂਨੀਅਨ ਵੱਲੋਂ ਬਹੁਤ ਹੀ ਮੌਜੂਦਾ ਸਮੇਂ ਨੂੰ ਧਿਆਨ ਵਿੱਚ ਰੱਖ ਕੇ ਬੜਾ ਵਧੀਆ ਨਿਰਣਾ ਲਿਆ ਗਿਆ। ਇਹਦੇ ਵਿੱਚ ਇਹਨਾਂ ਨੇ ਆਪਣੇ ਵਰਕਰਾਂ ਨੂੰ ਔਰ ਆਪਣੇ ਲੀਡਰਾਂ ਨੂੰ, ਸਪੋਰਟਰਾਂ ਨੂੰ ਹਦਾਇਤ ਕੀਤੀ ਗਈ ਆ ਵੀ ਜਿੱਥੇ ਵੀ ਕੋਈ ਕਿਰਤੀ ਯੂਨੀਅਨਾਂ ਨੇ, ਮਜ਼ਦੂਰ ਨੇ, ਉਹ ਸੰਘਰਸ਼ ਕਰਦੇ ਆ ਤਾਂ ਸਾਡੇ ਜਥੇਬੰਦੀ ਦਾ ਕੋਈ ਵੀ ਵਰਕਰ ਔਰ ਜਾਂ ਕੋਈ ਨੇਤਾ ਉਹਨਾਂ ਦੇ ਵਿਰੋਧ 'ਚ ਨਹੀਂ ਖੜ੍ਹੇਗਾ। ਔਰ ਜੇ ਕਿਤੇ ਸਮਾਜਿਕ ਬਾਈਕਾਟ ਹੁੰਦਾ ਤਾਂ ਸਮਾਜਿਕ ਬਾਈਕਾਟ ਕਰਨ ਵਾਲੇ ਦਾ ਨਾ ਹੀ ਸਾਥ ਦੇਵੇਗਾ ਤੇ ਨਾ ਹੀ ਸਮਾਜਿਕ ਬਾਈਕਾਟ ਵਾਲਿਆਂ ਦੀ ਅਗਵਾਈ ਕਰੇਗਾ। ਤੇ ਇਹ ਜਿਹੜੀ ਜੋ ਫੈਸਲਾ ਕੀਤਾ ਗਿਆ ਯੂਨੀਅਨ ਵਾਲਿਆਂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵਾਲਿਆਂ ਨੇ, ਇਹਦਾ ਅਸੀਂ ਪੁਰਜ਼ੋਰ ਸ਼ਬਦਾਂ ਵਿੱਚ ਸਵਾਗਤ ਕਰਦੇ ਹਾਂ ਔਰ ਇਹ ਪ੍ਰਸ਼ੰਸਾ ਕਰਦੇ ਹਾਂ। ਤੇ ਨਾਲ ਦੀ ਨਾਲ ਹੀ ਉਹਨਾਂ ਜਥੇਬੰਦੀਆਂ ਨੂੰ, ਜਿਹੜੀਆਂ ਕਿਰਤੀ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਕੋਈ ਜ਼ੁਲਮ ਜ਼ਿਆਦਤੀ ਪਿੰਡ ਦੇ ਵਿੱਚ ਕਰਦਾ ਤਾਂ ਉਸ ਨੂੰ ਇਕੱਲੇ ਨੂੰ ਵਿਅਕਤੀਗਤ ਤੌਰ ਤੇ ਹੀ ਜ਼ਿੰਮੇਵਾਰ ਮੰਨਿਆ ਜਾਵੇ। ਉਹ ਜ਼ੁਲਮ ਜ਼ਿਆਦਤੀ ਕਰਨ ਵਾਲੇ ਨੂੰ ਸਾਰੀ ਕਮਿਊਨਿਟੀ ਦੇ ਨਾਲ ਨਾ ਜੋੜਿਆ ਜਾਵੇ, ਸਾਰੀ ਕਿਸਾਨ ਕਮਿਊਨਿਟੀ ਦੇ ਨਾਲ, ਚਾਹੇ ਜੱਟ ਕਹਿ ਲਓ, ਜੱਟ ਕਮਿਊਨਿਟੀ ਦੇ ਨਾਲ ਉਹਨੂੰ ਨਾ ਜੋੜਿਆ ਜਾਵੇ। ਉਹ ਇਕੱਲਾ ਹੀ ਬੰਦਾ ਜ਼ਿੰਮੇਵਾਰ ਆ ਜੋ ਅਪਰਾਧ ਕਰਦਾ ਵਾ। ਤੇ ਇਸ ਲਈ ਜਿਹੜਾ ਇਹਨਾਂ ਨੇ ਆ ਬੜਾ ਵਧੀਆ ਫੈਸਲਾ ਕੀਤਾ ਕਿ ਜਿਹੜੀਆਂ ਮਤਲਬ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਇਹ ਜੋ 18 ਨੰਬਰ ਤੇ ਇਹਨਾਂ ਨੇ ਮੱਦ ਪਾਈ ਆ, ਇਹ ਬਹੁਤ ਹੀ ਸ਼ਲਾਘਾਯੋਗ ਆ, ਬਹੁਤ ਹੀ ਪ੍ਰਸ਼ੰਸਾਯੋਗ ਆ। ਸਮੇਂ ਦੀ ਲੋੜ ਆ। ਜੇ ਅਸੀਂ ਕਿਰਤੀ ਔਰ ਕਿਸਾਨ ਮਜ਼ਦੂਰ ਦੀ ਏਕਤਾ ਮਜ਼ਬੂਤ ਹੋਏਗੀ ਤਾਂ ਅਸੀਂ ਸਰਮਾਏਦਾਰਾਂ ਦੀ ਕੁੱਟ ਤੋਂ ਔਰ ਸਰਕਾਰਾਂ ਦੀ ਲੁੱਟ ਤੋਂ ਬਚ ਸਕਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।